ਅੱਜ ਜਿਹੜੀ ਇਹ ਤੁਹਾਨੂੰ ਸਾਰਿਆਂ ਨੂੰ ਖੇਚਲ ਦਿੱਤੀ ਹੈ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਵੀ ਤੁਸੀਂ ਵੀ ਸਾਡੇ ਸ਼ਾਰਟ ਬੀਟ 'ਤੇ ਤੁਹਾਨੂੰ ਸੁਨੇਹਾ ਦਿੱਤਾ ਸਵੇਰੇ, ਤੁਸੀਂ ਸਾਰੇ ਮੀਂਹ ਵਰਦੇ ਜਿੱਥੇ ਇਕੱਠੇ ਹੋਏ ਜੇ, ਤੇ ਇਹ ਵੀ ਇੱਕ ਕਿਸਾਨਾਂ ਦੇ ਨਾਲ ਪੰਜਾਬੀਆਂ ਨਾਲ ਤੁਹਾਡੀ ਹਮਦਰਦੀ ਦਾ ਪ੍ਰਗਟਾਵਾ ਆ। ਅੱਜ ਇਸ ਕਰਕੇ ਸਾਰੇ ਇਕੱਠੇ ਹੋਏ ਆ, ਜਿੰਨੇ ਵੀ ਸਾਰੇ ਹਲਕਾ ਇੰਚਾਰਜ ਮੇਰੇ ਨਾਲ ਬੈਠੇ ਨੇ। ਪਠਾਨਕੋਟ 'ਚ ਵੀ ਜ਼ਮੀਨ ਜਿਹੜੀ ਸੀ ਇਹਨਾਂ ਨੇ ਐਕਵਾਇਰ ਕੀਤੀ, ਉੱਥੋਂ ਵੀ ਆਏ, ਮਿੰਟੂ ਜੀ ਆਏ ਨੇ, ਰਵੀ ਮੋਹਨ ਜੀ ਆਏ ਨੇ ਹਲਕਾ ਇੰਚਾਰਜ, ਸਾਡੇ ਰਾਜਨਵੀਰ ਹੁਣੀ ਨੇ, ਮਾਲ ਸਾਹਿਬ ਨੇ, ਸਾਡੇ ਆ ਹੁਣੇ ਹੁਣੇ ਪ੍ਰਧਾਨ ਜੀ ਨੇ ਮੀਤ ਪ੍ਰਧਾਨ ਬਣਾਏ ਨੇ ਸੰਧੂ ਸਾਹਿਬ, ਤੇ ਸਾਰੇ ਮਹਾਜਨ ਸਾਹਿਬ ਇੱਥੇ ਨੇ। ਅੱਜ ਸਾਰੇ ਤਾਂ ਇਕੱਠੇ ਹੋਏ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਬੜਾ ਵੱਡਾ ਪਿਛਲੇ ਦਿਨ ਉਪਰਾਲਾ ਕੀਤਾ ਕਿ ਜੋ ਲੈਂਡ ਅਕਵਾਇਰ ਕੀਤੀ ਗਈ ਉਹ ਕਿਸਾਨਾਂ ਨਾਲ ਬੜਾ ਵੱਡਾ ਧੱਕਾ ਸੀ, ਕਿਉਂਕਿ ਕਿਸਾਨਾਂ ਨੂੰ ਕੁਝ ਸਰਕਾਰ ਦੇ ਹੀ ਨਹੀਂ ਰਹੀ। ਜੇ ਪਹਿਲਾਂ ਤਾਂ ਇਹ ਲੋਕਾਂ ਨੂੰ ਸਮਝ ਹੀ ਨਹੀਂ ਵੀ ਸ਼ਾਇਦ ਉਹਨਾਂ ਨੂੰ ਕੋਈ ਪੰਜਾਹ ਲੱਖ ਕਰੋੜ ਰੁਪਈਆ ਦੇਣਾ। ਜਦੋਂ ਪਾਲਿਸੀ ਪੜ੍ਹੀ ਗਈ ਉਹ 'ਚ ਵੇਖਿਆ ਗਿਆ ਵੀ ਕਿਸਾਨਾਂ ਕੋਲ ਉਲਟੇ ਪੈਸੇ ਪਰ ਏਕੜ ਕਰੋੜ ਰੁਪਈਆ ਲੈਣਾ ਉਹਨੂੰ ਡਿਵੈਲਪ ਕਰਨ ਦੀ, ਤੇ ਸਿਰਫ ਕੋਈ ਦਸ ਕੁ ਮਰਲੇ ਥਾਂ ਦੇਣਾ। ਤੇ ਉਸ ਕਰਕੇ ਫਿਰ ਪ੍ਰਧਾਨ ਜੀ ਨੇ ਜਦੋਂ ਸਾਰੀ ਗੱਲ ਵੇਖੀ ਕਿ ਕਿਸਾਨ ਬੜੇ ਪਰੇਸ਼ਾਨ ਨੇ, ਤੇ ਫਿਰ ਉਹਨਾਂ ਨੇ ਇਹ ਸਭ ਤੋਂ ਪਹਿਲਾਂ ਲੁਧਿਆਣੇ ਜਿੱਥੋਂ ਚੌਵੀ ਪੰਜੀ ਹਜ਼ਾਰ ਏਕੜ ਜ਼ਮੀਨ ਇਹਨਾਂ ਨੇ ਲੈਣੀ ਸੀ, ਉੱਥੇ ਬੜਾ ਵੱਡਾ ਅਕਾਲੀ ਦਲ ਨੇ ਧਰਨਾ ਦਿੱਤਾ। ਉਹ ਤੋਂ ਬਾਅਦ ਬਠਿੰਡੇ ਧਰਨਾ ਦਿੱਤਾ, ਫਿਰ ਪਟਿਆਲੇ ਦਿੱਤਾ, ਮੋਹਾਲੀ ਦਿੱਤਾ, ਤੇ ਬੜਾ ਵੱਡਾ ਹੰਗਾਰਾ ਸਾਰੇ ਪੰਜਾਬ 'ਚੋਂ ਮਿਲਿਆ। ਤੇ ਕਿਸਾਨਾਂ ਨੂੰ ਵੀ ਮਾੜੀ ਮੋਟੀ ਇਹ ਜਿਹੜੇ ਬੰਦੇ ਡਿਪਰੈਸ਼ਨ 'ਚ ਜਾਣ ਨੂੰ ਤਿਆਰ ਸੀ, ਉਹ ਰਾਹਤ ਮਿਲੀ ਕਿ ਅਕਾਲੀ ਦਲ ਨਾਲ ਖਲੋਤਾ ਹੈ। ਦੂਜੀਆਂ ਪਾਰਟੀਆਂ ਵਾਲੇ ਬਿਆਨ ਤੇ ਦਿੰਦੇ ਰਹੇ, ਪਰ ਸਾਹਮਣੇ ਕੋਈ ਨਹੀਂ ਆਇਆ। ਤੇ ਇਸ ਕਰਕੇ ਸਰਕਾਰ ਨੂੰ ਇਹ ਮਜਬੂਰਨ ਫਿਰ ਇਹ ਕਾਨੂੰਨ ਵਾਪਸ ਲੈਣਾ ਪਿਆ। ਇੱਕ ਹੋਰ ਬੜਾ ਵੱਡਾ ਕੰਮ ਬਾਦਲ ਸਾਹਿਬ ਨੇ ਕੀਤਾ ਸੀਗਾ ਕਿ ਦਰਬਾਰ ਸਾਹਿਬ 'ਚ ਜਾ ਕੇ ਇਕੱਤੀ ਤਰੀਕ ਨੂੰ ਅਰਦਾਸ ਕਰਕੇ ਉੱਥੋਂ ਆਸ਼ੀਰਵਾਦ ਲੈ ਕੇ ਇੱਕ ਮੁਹਾਲੀ ਉੱਥੇ ਅੰਬ ਸਾਹਿਬ ਗੁਰਦੁਆਰੇ ਤੋਂ ਇੱਕ ਮੋਰਚਾ ਸ਼ੁਰੂ ਕਰਨਾ ਸੀ ਕਿ ਪੰਜ ਪੰਜ ਸੌ ਬੰਦਾ ਰੋਜ਼ ਜਾਏਗਾ, ਤੇ ਸਭ ਤੋਂ ਪਹਿਲਾਂ ਪ੍ਰਧਾਨ ਜੀ ਨੇ ਉਹ ਸ਼ੁਰੂ ਕਰਨਾ ਸੀ ਤੇ ਕੇਜਰੀਵਾਲ ਸਾਹਿਬ ਜਿਹੜੇ ਨੇ ਉਹਨਾਂ ਦੀ ਕੋਠੀ ਤੱਕ ਉਹਨਾਂ ਦਾ ਜਾ ਕੇ ਘਿਰਾਓ ਕਰਨਾ ਸੀ। ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖਦਿਆਂ ਇਹ ਫਿਰ ਸਰਕਾਰ ਨੇ ਹੁਣ ਜਿਹੜਾ ਇਹ ਇਹ ਕਾਨੂੰਨ ਵਾਪਸ ਲਿਆ। ਤੇ ਅੱਜ ਮੇਰੀ ਗੱਲ ਇਹ ਇੱਕ ਹੋਰ ਬੇਨਤੀ ਹੈ ਵੀ ਪ੍ਰੈਸ ਦੇ ਵਿੱਚ ਇਹ ਗੱਲ ਕਹਿ ਦੇਣੀ ਕਿ ਨੋਟੀਫਿਕੇਸ਼ਨ ਕਰਤਾ ਕਿ ਅਸੀਂ ਇਹ ਪਾਲਿਸੀ ਜਿਹੜੀ ਆ ਇਹ ਡਰਾਪ ਕਰ ਦਿੱਤੀ ਹੈ, ਸਿਰਫ ਇੰਨੀ ਗੱਲ ਨਾਲ ਨਹੀਂ ਤਸੱਲੀ ਹੁੰਦੀ। ਇਹ ਬਕਾਇਦਾ ਤੌਰ 'ਤੇ ਕੈਬਨਿਟ 'ਚ ਲਿਆ ਕੇ ਇਹਨੂੰ ਡੀ ਨੋਟੀਫਿਕੇਸ਼ਨ ਕਰਨ ਤਾਂ ਜੋ ਪੱਕਾ ਕੰਮ ਹੋ ਜੇ। ਅਜੇ ਵੀ ਕਿਸਾਨਾਂ 'ਤੇ ਤਲਵਾਰ ਲਟਕ ਰਹੀ ਆ ਵੀ ਇਹ ਕੰਮ ਠੰਡਾ ਕਰਕੇ ਕੋਈ ਕਿਸਾਨਾਂ ਨੂੰ ਲਾਲਚ ਦੇ ਕੇ ਦੁਬਾਰਾ ਨਾ ਇਹ ਗੱਲ ਕਰ ਲਓ। ਤੇ ਵੱਡਾ ਹੰਗਾਰਾ ਇਸ ਕਰਕੇ ਮਿਲਿਆ ਕਿ ਲੋਕ ਪੰਜਾਬ ਦੇ ਬੜੇ ਸਿਆਣੇ ਨੇ ਵੀ ਜਿਹੜੀ ਜ਼ਮੀਨ ਹੁਣ ਅਕਵਾਇਰ ਹੋਈ ਆ ਇਹ ਹੈਗੀ ਪੈਂਹਠ ਹਜ਼ਾਰ ਏਕੜ ਤੇ ਇਹ ਵੱਡੇ ਸ਼ਹਿਰਾਂ 'ਚੋਂ ਕੀਤੀ। ਹੁਣ ਸਾਡੇ ਗੁਰਦਾਸਪੁਰ ਵੀ ਜ਼ਿਲ੍ਹਾ ਆ, ਇੱਥੇ ਘਰਾਲਾ ਪਿੰਡ ਆ, ਉੱਥੇ ਐਕਵਾਇਰ ਕੀਤੀ ਉਹਨਾਂ ਨੇ। ਅੱਗੇ ਵੀ ਬੜਾ ਧੱਕਾ ਹੋਇਆ, ਕਾਂਗਰਸ ਵੇਲੇ ਵੀ ਉਹਨਾਂ ਦੀ ਜ਼ਮੀਨ ਐਕਵਾਇਰ ਹੋਈ ਬੱਸ ਸਟੈਂਡ ਲਈ ਤੇ ਇੱਦਾਂ ਬਟਾਲੇ ਵੀ ਹੋਈ। ਤੇ ਬਾਕੀ ਛੋਟੇ ਸ਼ਹਿਰਾਂ ਦੀਆਂ ਮਿਊਨਿਸਪਲ ਕਮੇਟੀਆਂ ਜਿਹੜੀਆਂ, ਇਹਨਾਂ ਨੇ ਫਿਰ ਉਹਦੇ ਦੁਆਲੇ ਵੀ ਹੋਣਾ ਸੀ ਤੇ ਉਹ ਇਸ ਕਰਕੇ ਲੋਕ ਸਾਡੇ ਨਾਲ ਸਾਰੇ ਤੁਰ ਪਏ ਤੇ ਬੜਾ ਵੱਡਾ ਹੰਗਾਰਾ ਮਿਲਿਆ। ਇਸ ਕਰਕੇ ਇਹਨਾਂ ਨੇ ਵਾਪਸ ਕੀਤਾ ਤੇ ਤੁਹਾਨੂੰ ਅੱਜ ਖੇਚਲ ਦਿੱਤੀ ਹੈ ਕਿ ਤੁਹਾਡੇ ਰਾਹੀਂ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਕੋਈ ਵੀ ਸਰਕਾਰ ਵੱਲੋਂ ਕਿਸੇ ਵੇਲੇ ਧੱਕਾ ਹੋਏ, ਅਕਾਲੀ ਦਲ ਉਹਦੇ ਨਾਲ ਡਟ ਕੇ ਰਹੇਗਾ। ਪ੍ਰਧਾਨ ਸਾਹਿਬ ਦਾ ਆਦੇਸ਼ ਆ ਕਿ ਜਿੱਥੇ ਵੀ ਤੁਹਾਨੂੰ ਕੋਈ ਲੋੜ ਪੈਂਦੀ ਹੈ ਉਹਦੇ ਨਾਲ ਖਲੋ। ਔਰ ਕਾਂਗਰਸ ਦੀਆਂ ਨੀਤੀਆਂ ਤੇ ਝਾੜੂ ਵਾਲੇ ਚੱਲੇ ਨੇ। ਕਾਂਗਰਸ ਵਾਲੇ ਵੀ ਇੱਦਾਂ ਇੱਕ ਵਾਰ ਜ਼ਮੀਨਾਂ ਕਰਦੇ ਰਹੇ, ਕਿਸੇ ਨੂੰ ਨਹੀਂ ਪੁੱਛਦੇ ਰਹੇ। ਆ ਸਾਡੇ ਹਲਕੇ ਦੀ ਗੱਲ ਆ ਨਵੀਂਪੁਰ, ਇਹ ਕਾਂਗਰਸ ਵੇਲੇ ਇੱਥੇ ਜ਼ਮੀਨ ਐਕਵਾਇਰ ਹੋਈ ਤੇ ਨਵੀਂਪੁਰ ਦੇ ਲੋਕ ਮੇਰੇ ਕੋਲ ਆਏ ਤੇ ਮੈਂ ਬਾਦਲ ਸਾਹਿਬ ਨੂੰ ਮਿਲਾਇਆ ਉਹਨੂੰ, ਤੇ ਬਾਦਲ ਸਾਹਿਬ ਨੇ ਫਿਰ ਇਹ ਗੱਲ ਕਹੀ ਕਿ ਕੈਬਨਿਟ 'ਚ ਪਾਸ ਕਰਤਾ ਕਿ ਕਿਸੇ ਵੀ ਜ਼ਿਮੀਂਦਾਰ ਦੀ ਜ਼ਮੀਨ ਐਕਵਾਇਰ ਨਹੀਂ ਕੀਤੀ ਜਾਏਗੀ ਜਿੰਨਾ ਚਿਰ ਉਹਦੀ ਸਹਿਮਤੀ ਨਾ ਹੋਏ, ਤੇ ਸਾਰੀ ਜ਼ਮੀਨ ਛਡਾਈ। ਫਿਰ ਆ ਪੁੱਡਾ ਵਾਲੀ ਜ਼ਮੀਨ ਜਿਹੜੀ ਹੈ, ਇਹ ਵੀ ਕਾਂਗਰਸ ਨੇ ਐਕਵਾਇਰ ਕੀਤੀ, ਜਿੱਥੇ ਅੱਜ ਕੱਲ੍ਹ ਕੋਠੀਆਂ ਬਣ ਰਹੀਆਂ ਨੇ, ਬੱਸ ਸਟੈਂਡ ਹੋਰ ਵੀ ਕਿਤੇ ਬਣ ਸਕਦਾ ਸੀ। ਉਹ ਵੀ ਜ਼ਮੀਨ ਘਰਾਲੇ ਵਾਲਿਆਂ ਦੀ ਐਕਵਾਇਰ ਹੋਈ। ਪਹਿਲਾਂ ਬਾਈਪਾਸ ਬਣਿਆ, ਉਦੋਂ ਵੀ ਜ਼ਮੀਨ ਘਰਾਲੇ ਵਾਲਿਆਂ ਦੀ ਐਕਵਾਇਰ ਹੋਈ। ਸੋ ਇਸ ਕਰਕੇ ਇਹ ਕਾਂਗਰਸ ਵਾਲੇ ਵੀ ਇੱਦਾਂ ਕਰਦੇ ਰਹੇ ਨੇ, ਤਦੇ ਕਾਂਗਰਸ ਵਾਲੇ ਨਹੀਂ ਬੋਲਦੇ, ਕਿਉਂਕਿ ਜੇ ਉਹ ਬੋਲਣਗੇ ਤੇ ਤੁਹਾਡੇ ਵਰਗੇ ਜਿਹੜੇ ਸੀਨੀਅਰ ਸਿਆਣੇ ਪੱਤਰਕਾਰ ਨੇ, ਉਹਨਾਂ ਨੇ ਇਹ ਗੱਲ ਦਾ ਜਵਾਬ ਮੰਗਣਾ ਕਿ ਤੁਸੀਂ ਨਹੀਂ ਐਕਵਾਇਰ ਕੀਤੀ। ਪੰਜਾਬ ਦੇ ਲੋਕਾਂ ਨੇ ਪੁੱਛਣਾ ਕਿ ਤੁਸੀਂ ਵੀ ਐਕਵਾਇਰ ਕਰਦੇ ਰਹੇ ਜੇ। ਇਸ ਕਰਕੇ ਕਾਂਗਰਸ ਵਾਲੇ ਨਹੀਂ ਬੋਲੇ। ਤੇ ਇਸ ਕਰਕੇ ਤੁਹਾਨੂੰ ਖੇਚਲ ਦਿੱਤੀ ਆ ਕਿ ਤੁਹਾਡੇ ਰਾਹੀਂ ਸਾਰੇ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ, ਕਿਸੇ ਵਕਤ ਕੋਈ ਵੀ ਧੱਕਾ ਹੁੰਦਾ ਹੈ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਆਦੇਸ਼ਾਂ ਦੇ ਮੁਤਾਬਕ ਹਰ ਜ਼ਿਲ੍ਹੇ ਵਿੱਚ, ਹਰ ਹਲਕੇ ਵਿੱਚ ਇੰਚਾਰਜ ਜਿਹੜੇ ਨੇ ਉਹ ਲੋਕਾਂ ਦੇ ਨਾਲ ਖਲੋਣਗੇ। ਵੇਖੋ, ਡਿਵੈਲਪਮੈਂਟ ਤਾਂ ਨਾ ਵੀ ਸਾਡੇ ਕੋਲ ਕਿਸਾਨ ਆਏ ਵੀ ਸਾਡੇ ਕੋਲ ਛੋਟੀ ਛੋਟੀਆਂ ਜ਼ਮੀਨਾਂ ਨੇ ਤੇ ਜੇ ਐਕਵਾਇਰ ਹੋ ਗਈਆਂ ਅਸੀਂ ਜਾਣਾ ਕਿੱਧਰ ਨੂੰ ਆ? ਕਿਉਂਕਿ ਪੈਸਾ ਤਾਂ ਕੋਈ ਮਿਲ ਨਹੀਂ ਰਿਹਾ। ਜਾਂ ਤੇ ਕੋਈ ਉਹਨਾਂ ਮੁੱਲ ਤੈਅ ਕਰਦੇ, ਉਹਨਾਂ ਨੂੰ ਕੋਈ ਪੈਸੇ ਮਿਲਦੇ, ਉਹ ਉਹ ਕੋਈ ਜਾ ਕੇ, ਜਿੱਦਾਂ ਪਹਿਲਾਂ ਵੀ ਕਿਸੇ ਵਕਤ ਸੁਣਦੇ ਰਹੇ ਆ ਵੀ ਇੱਧਰ ਕੋਈ ਜ਼ਮੀਨ ਜੇ ਕਿਤੇ ਸ਼ਹਿਰ ਕਿਸੇ 'ਚ ਐਕਵਾਇਰ ਹੋਈ ਆ ਤਾਂ ਦੀਨਾਨਗਰ ਵੱਲ ਜਾ ਕੇ, ਗਾਂਹ ਨਰੋਟ ਵੱਲ ਜਾ ਕੇ ਸਾਡੇ ਜ਼ਿਲ੍ਹੇ 'ਚ ਉੱਥੇ ਸਸਤੀਆਂ ਜ਼ਮੀਨਾਂ ਲੈ ਲੈਂਦੇ ਸੀ। ਤੇ ਜਦੋਂ ਉਹਨੂੰ ਮਿਲਣਾ ਹੀ ਕੁਛ ਨਹੀਂ ਤੇ ਉਲਟਾ ਇਹਨਾਂ ਨੇ ਕਹਿ ਤਾ ਵੀ ਕਰੋੜ ਰੁਪਈਆ ਤੁਹਾਡੇ ਕੋਲ ਲੈਣਾ ਉਹਨੂੰ ਡਿਵੈਲਪ ਕਰਨ ਵਾਸਤੇ। ਤੇ ਇਸ ਕਰਕੇ ਫਿਰ ਲੋਕ ਜਿਹੜੇ ਲਾਮਬੰਦ ਹੋਏ ਤੇ ਅਕਾਲੀ ਦਲ ਨੇ ਫਿਰ ਸਟੈਂਡ ਲਿਆ ਤੇ ਉਹ ਅੱਜ ਸਟੈਂਡ ਸਾਡਾ ਕਾਮਯਾਬ ਹੋਇਆ। ਗਾਂਹ ਵੀ ਨਾਲ ਆ ਕਿਸਾਨਾਂ ਦੇ।